ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਚੰਡੀਗੜ੍ਹ ਦੀ ਮੇਅਰ ਚੋਣ ਲਈ ਅਨਿਲ ਮਸੀਹ ਹੀ ਕਿਉਂ ਬਣੇ ਚੋਣ ਅਧਿਕਾਰੀ? ਚੰਡੀਗੜ੍ਹ ਦੀ ਮੇਅਰ ਚੋਣ ਲਈ ਅਨਿਲ ਮਸੀਹ ਕਿਵੇਂ ਬਣੇ ਚੋਣ ਅਧਿਕਾਰੀ? ਇੱਕ ਨੌਮੀਨੇਟਡ ਐਮਸੀ ਜਿਹੜਾ ਇੱਕ ਪਾਰਟੀ ਨਾਲ ਸੰਬੰਧਿਤ ਸੀ, ਉਸ ਨੂੰ ਕਿਉਂ ਬਣਾਇਆ ਗਿਆ ਚੋਣ ਅਧਿਕਾਰੀ? ਕੀ ਇਹਦੇ ਪਿੱਛੇ ਖੇਡ, ਕੀ ਇਹਦੇ ਪਿੱਛੇ ਕਾਨੂੰਨ, ਕੀ ਕਹਿੰਦਾ ਇਹਦੇ ਪਿੱਛੇ ਸੰਵਿਧਾਨ, ਨਿਯਮ ਕੀ ਨੇ? ਚਲੋ ਅੱਜ ਇਹਦੇ ਉੱਤੇ ਗੱਲ ਕਰਦੇ ਹਾਂ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਵੀਹ ਸੌ ਚੌਵੀ ਦੀ ਚੋਣ ਤੱਕ ਨੌਮੀਨੇਟਡ ਐਮਸੀ ਹੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਦੇ ਲਈ, ਚੰਡੀਗੜ੍ਹ ਨਗਰ ਨਿਗਮ ਦੀ ਚੋਣ ਦੇ ਲਈ ਚੋਣ ਅਧਿਕਾਰੀ ਬਣਦਾ ਰਿਹਾ, ਪ੍ਰੈਜ਼ਾਈਡਿੰਗ ਅਫਸਰ ਬਣਦਾ ਰਿਹਾ। ਪਰ ਲੰਮੇ ਸਮੇਂ ਤੱਕ ਨੌਮੀਨੇਟਡ ਐਮਸੀ ਜਿੰਨੇ ਵੀ ਬਣਦੇ ਰਹੇ, ਉਹ ਕਿਸੇ ਨਾ ਕਿਸੇ ਖਿੱਤੇ ਦੇ, ਕਿਸੇ ਨਾ ਕਿਸੇ ਕਾਰਜ ਦੇ, ਕਿਸੇ ਨਾ ਕਿਸੇ ਕਿਰਤ ਦੇ ਮਾਹਰ ਰਹੇ, ਕਿਸੇ ਵਿਸ਼ੇ ਦੇ ਮਾਹਰ ਰਹੇ ਜਿਹਦਾ ਫਾਇਦਾ ਨਗਰ ਨੂੰ, ਨਿਗਮ ਨੂੰ, ਐਮਸੀਆਂ ਨੂੰ ਤੇ ਚੰਡੀਗੜ੍ਹ ਨੂੰ ਹੋਵੇ। ਪਰ ਪਿਛਲੇ ਕੁਝ ਦੌਰ ਤੋਂ ਨੋਮੀਨੇਟ ਐਮਸੀਆਂ ਦੇ ਵਿੱਚ ਸਿੱਧੀ ਪਾਰਟੀ ਦੀ ਐਂਟਰੀ ਹੋਈ। ਖਾਸ ਕਰਕੇ ਭਾਜਪਾ ਨੇ ਇਹ ਰਾਹ ਖੋਲ੍ਹਿਆ ਕਿ ਨੋਮੀਨੇਟਡ ਐਮਸੀ ਸਿੱਧੇ ਭਾਜਪਾ ਚੋਂ ਲਿਆਉਣੇ ਸ਼ੁਰੂ ਕੀਤੇ, ਜਿਨ੍ਹਾਂ ਚੋਂ ਅਨਿਲ ਮਸੀਹ ਵੀ ਇੱਕ ਨੇ। ਵੈਸੇ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਨੋਮੀਨੇਟਡ ਐਮਸੀਆਂ ਤੇ ਵੋਟ ਪਾਉਣ ਤੇ ਰੋਕ ਲੱਗੀ ਸੀ। ਉਹ ਤੋਂ ਪਹਿਲਾਂ ਵੋਟ ਵੀ ਪਾਉਂਦੇ ਸੀ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹਨਾਂ ਦੀ ਵੋਟ ਤੇ ਰੋਕ ਲੱਗੀ, ਪਰ ਭਾਜਪਾ ਨੇ ਆਪਣੇ ਬੰਦਿਆਂ ਨੂੰ ਨੋਮੀਨੇਟ ਐਮਸੀ ਵਜੋਂ ਉਭਾਰਨਾ ਸ਼ੁਰੂ ਕਰਤਾ। ਉਦਾਹਰਨ ਵਜੋਂ ਅਠਾਰਾਂ ਅਕਤੂਬਰ ਵੀਹ ਸੌ ਬਾਈ ਨੂੰ ਨੌ ਨੋਮੀਨੇਟਡ ਐਮਸੀ ਬਣਦੇ ਨੇ ਤੇ ਨੌਆਂ ਚੋਂ ਅੱਠ ਸਿੱਧੇ ਭਾਜਪਾ ਦੀ ਪਾਰਟੀ ਨਾਲ ਕਿਸੇ ਨਾ ਕਿਸੇ ਵਿੰਗ ਨਾਲ ਜੁੜੇ ਹੋਏ ਨੇ। ਇੱਕ ਬੰਦਾ ਸੀ ਸਿਰਫ ਡਾਕਟਰ ਰਮਣੀਕ ਸਿੰਘ ਬੇਦੀ, ਜਿਹੜੇ ਮਤਲਬ ਕਿ ਆਪਣੇ ਖੇਤਰ ਦੇ ਮਾਹਰ ਸੀ। ਨਹੀਂ, ਸਾਰੇ ਇਦਾਂ ਕਿਸੇ ਨਾ ਕਿਸੇ ਖੇਤਰ ਦੇ ਮਾਹਰ ਆਉਂਦੇ ਸੀ ਪਹਿਲਾਂ। ਸੋ ਅੱਠ ਬੰਦੇ ਪਾਰਟੀ ਨਾਲ ਸੰਬੰਧਿਤ ਲਿਆਂਦੇ, ਉਹਨਾਂ ਚੋਂ ਇੱਕ ਅਨਿਲ ਮਸੀਹ ਵੀ ਸੀ। ਹੁਣ ਅਨਿਲ ਮਸੀਹ ਕਿਵੇਂ ਬਣੇ? ਲਓ, ਕਹਿੰਦੇ ਜੀ ਡਿਪਟੀ ਕਮਿਸ਼ਨਰ ਬਿਨੇ ਪ੍ਰਤਾਪ ਸਿੰਘ ਨੇ ਨੋਮੀਨੇਟ ਕੌਂਸਲਰ ਅਨਿਲ ਮਸੀਹ ਨੂੰ ਮੇਅਰ ਦੀ ਚੋਣ ਕਰਾਉਣ ਦੇ ਲਈ ਨੋਮੀਨੇਟ ਕੀਤਾ, ਉਹਨੂੰ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਤੇ ਇਹਦਾ ਨਾਂ ਚੰਡੀਗੜ੍ਹ ਦੇ ਮੇਅਰ ਅਨੂਪ ਗੁਪਤਾ ਨੇ ਪੇਸ਼ ਕੀਤਾ ਸੀ ਡੀਸੀ ਕੋਲ, ਤੇ ਉਹਨਾਂ ਨੇ ਡੀਸੀ ਕੋਲ ਅਨਿਲ ਮਸੀਹ ਦਾ ਨਾਂ ਪੇਸ਼ ਕੀਤਾ, ਉਹਨਾਂ ਨੇ ਮਨਜ਼ੂਰ ਕਰ ਲਿਆ ਤੇ ਅਨਿਲ ਮਸੀਹ ਚੋਣ ਅਧਿਕਾਰੀ ਬਣ ਗਏ, ਕਿਉਂਕਿ ਉੱਨੀ ਸੌ ਛਿਆਨਵੇਂ ਤੋਂ ਐਂ ਚੱਲਿਆ ਆਉਂਦਾ। ਮਤਲਬ ਕੋਈ ਸੰਵਿਧਾਨ ਹੈ, ਕੋਈ ਕਾਨੂੰਨ ਹੈ, ਕੋਈ ਨਿਯਮ ਹੈ? ਨਹੀਂ। ਇਸ ਮਸਲੇ ਤੇ ਨਗਰ ਨਿਗਮ ਦੀ ਚੋਣ ਕਰਾਉਣ ਦੇ ਲਈ ਜਿਹੜੀ ਨਿਯਮਾਵਲੀ ਹੈ, ਉਸ ਮਸਲੇ ਤੇ ਚੋਣ ਅਧਿਕਾਰੀ ਕੌਣ ਹੋਏਗਾ, ਇਹ ਚੁੱਪ ਹੈ ਕਿ ਨੋਮੀਨੇਟਡ ਅਧਿਕਾਰੀ ਬਣੇਗਾ ਜਾਂ ਨਹੀਂ ਬਣੇਗਾ, ਚੁੱਪ ਹੈ। ਆਪਣੇ ਆਪ ਹੀ ਤੈਅ ਕਰ ਲਿਆ। ਉੱਨੀ ਸੌ ਛਿਆਨਵੇਂ ਤੋਂ ਚੱਲਿਆ ਆਉਂਦਾ, ਚੱਲੀ ਜਾਂਦਾ। ਹੁਣ ਹੈ ਕੀ ਹੈ?
ਕਹਿੰਦੇ ਜੀ ਐਕਟ ਕੀ ਕਹਿੰਦਾ? ਨੌਮੀਨੇਟਡ ਕਾਉਂਸਲਰ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਬਣਾਉਣ ਨੂੰ ਲੈ ਕੇ ਕੋਈ ਜ਼ਿਕਰ ਨਹੀਂ ਹੈ ਐਕਟ ਦੇ ਵਿੱਚ, ਨਿਯਮਾਵਲੀ ਦੇ ਵਿੱਚ ਕੋਈ ਇਹਦੇ ਵਿੱਚ ਜ਼ਿਕਰ ਨਹੀਂ ਹੈ ਕਿ ਨੌਮੀਨੇਟਡ ਐਮਸੀ ਹੀ ਬਣੇਗਾ। ਪੰਜਾਬ ਮਿਊਨਿਸਪਲ ਐਕਟ ਉੱਨੀ ਸੌ ਛਿਹੱਤਰ extend and implement to Chandigarh, ਉੱਨੀ ਸੌ ਛਿਹੱਤਰ ਤੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਵਾਲਾ ਹੀ ਐਕਟ ਲਾਗੂ ਹੈ ਤੇ ਉਸ ਦੇ ਤਹਿਤ ਹੀ ਇੱਥੇ ਚੋਣ ਹੁੰਦੀ ਹੈ। ਰੈਗੂਲੇਸ਼ਨ ਉੱਨੀ ਸੌ ਚੁਰਾਨਵੇਂ ਦੇ ਸੈਕਸ਼ਨ ਅਠੱਤੀ ਵਿੱਚ ਮੇਅਰ ਚੋਣ ਦਾ ਪ੍ਰੈਜ਼ਾਈਡਿੰਗ ਅਫਸਰ ਨੋਮੀਨੇਟਡ ਕਾਉਂਸਲਰ ਨੂੰ ਬਣਾਉਣ ਦਾ ਕੋਈ ਜ਼ਿਕਰ ਨਹੀਂ ਹੈ। ਹਾਲਾਂਕਿ ਉੱਨੀ ਸੌ ਛਿਆਨਵੇਂ ਤੋਂ ਪ੍ਰਕਿਰਿਆ ਚੱਲੀ ਆਉਂਦੀ ਹੈ, ਇਸ ਲਈ ਉਹਨੂੰ ਫੋਟੋਕਾਪੀ ਕਰੀ ਆਉਂਦੇ ਨੇ ਕਿ ਠੀਕ ਹੈ ਜੀ, ਹੁਣ ਤੱਕ ਨੋਮੀਨੇਟਡ ਬਣਦਾ ਆਇਆ ਤਾਂ ਉਹਨੂੰ ਬਣਾਈ ਜਾਓ। ਹੁਣ ਇਸ ਪਹਿਲੂ ਦੇ ਉੱਤੇ ਉੱਨੀ ਸੌ ਛਿਆਨਵੇਂ ਚ ਨੋਮੀਨੇਟਡ ਕਾਉਂਸਲਰ ਹੀ ਪ੍ਰੈਜ਼ਾਈਡਿੰਗ ਅਫਸਰ। ਕਹਿੰਦੇ ਨਿਗਮ ਬਣਨ ਤੋਂ ਬਾਅਦ ਉੱਨੀ ਸੌ ਛਿਆਨਵੇਂ ਤੋਂ ਮੇਅਰ ਚੋਣ ਸ਼ੁਰੂ ਹੁੰਦੀ ਆ ਤੇ ਇਸ ਦੇ ਲਈ ਨੋਮੀਨੇਟਡ ਕਾਉਂਸਲਰ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਨਿਯੁਕਤ ਕੀਤਾ ਜਾਂਦਾ ਹੈ। ਹਾਲਾਂਕਿ ਵੀਹ ਸੌ ਬਾਈ ਦੇ ਵਿੱਚ ਨੋਮੀਨੇਟਡ ਕਾਉਂਸਲਰਾਂ ਦੇ ਨਾਮ ਤੈਅ ਨਹੀਂ ਹੋ ਸਕੇ ਸੀ, ਤਦ ਕੌਂਸਲਰਾਂ ਚੋਂ ਇੱਕ ਨੂੰ ਬਣਾਤਾ ਸੀ ਤੇ ਉਸ ਸਮੇਂ ਵੀ ਭਾਜਪਾ ਦਾ ਕੌਂਸਲਰ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਤੇ ਤਦ ਬਰਾਬਰ ਬਰਾਬਰ ਵੋਟਾਂ ਸੀਗੀਆਂ, ਆਪ ਦੀਆਂ ਵੀ ਚੌਦਾਂ, ਭਾਜਪਾ ਦੀਆਂ ਵੀ ਚੌਦਾਂ, ਤਦ ਆਪ ਦੀ ਇੱਕ ਵੋਟ ਰੱਦ ਕਰਕੇ ਭਾਜਪਾ ਮੇਅਰ ਬਣਾ ਗਈ ਸੀ। ਤੇ ਹੁਣ ਫਿਰ ਨੋਮੀਨੇਟਡ ਐਮਸੀ ਬਣ ਗਏ ਸੀ, ਕਿਉਂਕਿ ਅਠਾਰਾਂ ਅਕਤੂਬਰ ਵੀਹ ਸੌ ਬਾਈ ਨੂੰ ਬਣੇ ਨੇ ਨੌ, ਉਹਨਾਂ ਚ ਅਨਿਲ ਮਸੀਹ ਵੀ ਸੀ। ਤੇ ਅਨਿਲ ਮਸੀਹ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਭਾਜਪਾ ਦੇ ਘੱਟ ਗਿਣਤੀ ਸੈੱਲ ਨਾਲ ਜੁੜਿਆ, ਉਹਨਾਂ ਦਾ ਸਕੱਤਰ ਦੇ ਅਹੁਦੇ ਤੇ, ਮਹਾਮੰਤਰੀ ਦੇ ਅਹੁਦੇ ਤੇ ਕੰਮ ਕਰਦਾ, ਉਹਨਾਂ ਲਈ ਕੰਮ ਕਰਦਾ। ਇੱਥੋਂ ਤੱਕ ਇੱਕ ਪਾਸੇ ਚੋਣ ਅਧਿਕਾਰੀ, ਦੂਏ ਪਾਸੇ ਭਾਜਪਾ ਦੇ ਲੀਡਰਾਂ ਨਾਲ ਬੈਠਕਾਂ। ਘੱਟੋ ਘੱਟ ਚੋਣ ਅਧਿਕਾਰੀ ਲੱਗਣ ਤੋਂ ਬਾਅਦ ਤਾਂ ਦੂਰੀ ਰੱਖਦੇ ਨਹੀਂ। ਚੋਣਾਂ ਤੋਂ ਪਹਿਲਾਂ ਮਸੀਹ ਦੋ ਵਾਰ ਭਾਜਪਾ ਦੇ ਲੀਡਰਾਂ ਨਾਲ ਦਿੱਲੀ ਗਏ ਤੇ ਦਿੱਲੀ ਜਾ ਕੇ ਭਾਜਪਾ ਦੇ ਰਾਸ਼ਟਰੀ ਮਹਾਸਕੱਤਰ ਨੇ ਜਿਹੜੇ ਵਿਨੋਦ ਤਾਵੜੇ, ਉਹਨੂੰ ਮਿਲੇ। ਪੱਚੀ ਜਨਵਰੀ ਨੂੰ ਚੰਡੀਗੜ੍ਹ ਆਏ ਸੀ ਤਾਵੜੇ, ਤਦ ਵੀ ਉਹਨਾਂ ਨਾਲ ਮੀਟਿੰਗ ਕੀਤੀ। ਪੰਚਕੂਲੇ ਉਨੱਤੀ ਜਨਵਰੀ ਨੂੰ ਇੱਕ ਸਮਾਗਮ ਸੀ ਪੀਡਬਲਿਊ ਗੈਸਟ ਹਾਊਸ ਦੇ ਵਿੱਚ, ਉੱਥੇ ਵੀ ਉਸ ਮੀਟਿੰਗ 'ਚ ਅਨਿਲ ਮਸੀਹ ਸ਼ਾਮਲ ਹੋਏ। ਤੇ ਇੱਧਰ ਨਗਰ ਨਿਗਮ ਦੀ ਜਦ ਵੀ ਚੋਣ ਹੁੰਦੀ ਸੀ ਤਾਂ ਮੀਡੀਆ ਅੰਦਰ ਹੁੰਦਾ ਸੀ, ਡੀਸੀ ਸਾਹਿਬ ਅੰਦਰ ਹੁੰਦੇ ਸੀ। ਇਸ ਵਾਰ ਮੀਡੀਆ ਨੂੰ ਜਾਣ ਨਹੀਂ ਦਿੱਤਾ ਤੇ ਡੀਸੀ ਸਾਹਿਬ ਅੰਦਰੋਂ ਬਾਹਰ ਆ ਗਏ। ਜੇ ਆਹ ਨਿਯਮ ਤੁਸੀਂ ਆਪੇ ਅਪਣਾ ਲਿਆ, ਉੱਨੀ ਸੌ ਛਿਆਨਵੇਂ ਤੋਂ ਚੱਲਿਆ ਆਉਂਦਾ, ਤਾਂ ਨਿਯਮ ਤਾਂ ਇਹ ਵੀ ਕਹਿੰਦਾ ਕਿ ਜਦੋਂ ਵੋਟਾਂ ਦੀ ਗਿਣਤੀ ਹੁੰਦੀ ਹੈ ਤੇ ਜਿਹੜੀ ਵੋਟ ਤੇ ਪ੍ਰੈਜ਼ਾਈਡਿੰਗ ਅਫਸਰ ਨੂੰ ਸ਼ੱਕ ਹੁੰਦਾ ਹੈ ਤੇ ਉਹ ਡੀਸੀ ਤੋਂ ਪ੍ਰਵਾਨ ਕਰਾ ਕੇ ਉਹਨੂੰ ਰੱਦ ਕਰ ਸਕਦਾ ਹੈ। ਡੀਸੀ ਨੂੰ ਦਿਖਾਈ ਜਾਂਦੀ ਸੀ ਉਹ ਵੋਟ, ਦੇਖੋ ਜੀ ਇਹ ਨਿਸ਼ਾਨ ਲੱਗਿਆ, ਚਿੰਨ੍ਹ ਲੱਗਿਆ, ਤੇ ਡੀਸੀ ਕਹਿੰਦਾ ਸੀ ਹਾਂ ਇਹ ਵੈਲਿਡ ਨਹੀਂ ਹੈ ਜਾਂ ਇਹ ਵੈਲਿਡ ਹੈ, ਫਿਰ ਉਹ ਤੈਅ ਹੁੰਦਾ ਸੀ। ਇਸ ਵਾਰ ਡੀਸੀ ਸਾਹਿਬ ਪਹਿਲਾਂ ਹੀ ਬਾਹਰ ਆ ਗਏ ਵੋਟਾਂ ਦੀ ਗਿਣਤੀ ਤੋਂ ਤੇ ਕਿਸੇ ਨੇ ਇਹ ਸਵਾਲ ਵੀ ਨਹੀਂ ਕੀਤਾ। ਸੋ ਇਹ ਕਾਫੀ ਕੁਝ ਸਪਸ਼ਟ ਕਰਦਾ ਕਿ ਕਿਵੇਂ ਖੇਡ ਹੋਈ। ਪ੍ਰੈਜ਼ਾਈਡਿੰਗ ਅਫਸਰ ਉੱਤੇ ਮੇਰਾ ਕੰਟਰੋਲ ਨਹੀਂ, ਸੈਕਟਰੀ ਕਹਿੰਦੀ, ਉਹ ਸੈਕਟਰੀ ਅੰਦਰ ਸੀ, ਨਿਗਮ ਦੀ ਸੈਕਟਰੀ, ਉਹ ਕਹਿੰਦੀ ਮੇਰਾ ਕੋਈ ਨਹੀਂ, ਡੀਸੀ ਸਾਹਿਬ ਦੇਖੋ, ਡੀਸੀ ਸਾਹਿਬ ਬਾਹਰ ਨੇ।
ਸੋ ਇਹ ਸਾਰੇ ਖੇਲੇ ਦੇ ਵਿੱਚ ਸਪਸ਼ਟ ਹੈ ਕਿ ਨੋਮੀਨੇਟਡ ਕੌਂਸਲਰਾਂ ਵਾਲੇ ਮਾਮਲੇ ਦੇ ਉੱਤੇ ਉੱਨੀ ਸੌ ਛਿਆਨਵੇਂ ਚੱਲ ਤੋਂ ਚੱਲਿਆ ਆ ਰਿਹਾ ਨਿਯਮ ਆਪਣੇ ਆਪ ਇਹ ਤੈਅ ਕਰ ਲਿਆ ਕਿ ਨਿਯਮ, ਜਦੋਂ ਕਿ ਨਿਯਮ ਇਹ ਨਹੀਂ ਹੈ। ਤੇ ਅਨਿਲ ਮਸੀਹ ਨੇ ਜੋ ਭੂਮਿਕਾ ਨਿਭਾਈ ਉਹ ਸਭ ਦੇ ਜੱਗ ਜ਼ਾਹਰ ਹੈ। ਅਗਲੇ ਨੇ ਤਾਂ ਸਤਾਰਾਂ ਸੈਕਟਰ ਦੀ ਸਕਰੀਨਾਂ ਲਾ ਲਾ ਕੇ ਵੀ ਦਿਖਾਤੀ। ਤੇ ਉਧਰ ਅਦਾਲਤਾਂ ਦੇ ਵਿੱਚ ਹੁਣ ਮਾਮਲਾ ਇਕੱਲੇ ਮੇਅਰ ਦਾ ਨਹੀਂ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਹੀ ਪਹੁੰਚ ਗਿਆ, ਤੇ ਜਿਹਦੇ ਵਿੱਚ ਭਾਜਪਾ ਦੀ ਕਿਰਕਰੀ ਹੁਣ ਦੇਸ਼ ਭਰ 'ਚ ਹੋ ਰਹੀ ਹੈ। ਚਲੋ ਇੱਧਰ ਕਹਿੰਦੇ ਜੀ ਐਨਓਸੀ ਦੀ ਸ਼ਰਤ ਹਟਾਤੀ ਪੰਜਾਬ ਸਰਕਾਰ ਨੇ ਰਜਿਸਟਰੀਆਂ ਤੋਂ। ਇਸ ਨੂੰ ਆਮ ਵਰਗ ਦੇ ਵਿੱਚ ਸਲਾਹਿਆ ਜਾ ਰਿਹਾ, ਕਿਉਂਕਿ ਸਧਾਰਨ ਵਿਅਕਤੀ ਰਜਿਸਟਰੀ ਨਾ ਹੋਣ ਕਰਕੇ ਖਾਸਾ ਔਖਾ ਮਹਿਸੂਸ ਕਰਦਾ ਸੀ। ਬੇਸ਼ੱਕ ਪਾਵਰ ਆਫ ਅਟਾਰਨੀ ਦੇ ਉੱਤੇ ਪੰਜਾਬ 'ਚ ਸੌਦੇ ਹੋਣ ਲੱਗ ਗਏ ਸੀ, ਉਹਦੇ ਪਰ ਵੀ ਸਰਕਾਰ ਨੇ ਦੋ ਪਰਸੈਂਟ ਟੈਕਸ ਲਾਤਾ ਸੀ, ਪਰ ਤਾਂ ਵੀ ਲੋਕਾਂ ਨੂੰ ਡਰ ਰਹਿੰਦਾ ਸੀ ਕਿ ਪਾਵਰ ਅਟਾਰਨੀ ਤੇ ਲੈ ਤਾਂ ਲਈ, ਪੈਸਾ ਵੀ ਚਲਾ ਗਿਆ, ਪਤਾ ਨਹੀਂ ਕੱਲ੍ਹ ਨੂੰ ਕੋਈ ਬਖੇੜਾ ਨਾ ਖੜਾ ਹੋ ਜਾਵੇ। ਇਸ ਪਹਿਲੂ ਦੇ ਦਰਮਿਆਨ ਪੰਜਾਬ ਸਰਕਾਰ ਨੇ ਐਨਓਸੀ ਦੀ ਸ਼ਰਤ ਹਟਾ ਕੇ ਲੋਕਾਂ ਨੂੰ ਕਿਹਾ ਕਿ ਅਸੀਂ ਵੱਡੀ ਰਾਹਤ ਦੇ ਰਹੇ ਹਾਂ, ਗੈਰ ਕਾਨੂੰਨੀ ਕਲੋਨੀਆਂ ਜਿਨ੍ਹਾਂ ਨੇ ਪਲਾਟ ਲਏ ਉਹਨਾਂ ਨੂੰ ਵੱਡੀ ਰਾਹਤ ਦੇ ਰਹੇ ਹਾਂ। ਰਾਹਤ ਉਹਨਾਂ ਨੂੰ ਦੇ ਰਹੇ ਹੋ ਕਿ ਆਪਣੇ ਵੋਟ ਬੈਂਕ ਦੀ ਤਿਆਰੀ ਕਰ ਰਹੇ ਹੋ? ਇਹ ਸਵਾਲ ਕਿਉਂ ਪੈਦਾ ਹੋਇਆ? ਐਨਓਸੀ ਦੀ ਸ਼ਰਤ ਲਿਆਈ ਵੀ ਮਾਨ ਸਰਕਾਰ, ਤੇ ਜਦ ਲਿਆਂਦਾ ਸੀ ਤਦ ਵੀ ਢੋਲ ਕੁੱਟਿਆ ਸੀ ਕਿ ਦੇਖੋ ਅਸੀਂ ਭ੍ਰਿਸ਼ਟਾਚਾਰੀ ਖਤਮ ਕਰਨ ਜਾ ਰਹੇ ਹਾਂ, ਇਸ ਲਈ ਗੈਰ ਕਾਨੂੰਨੀ ਕਲੋਨੀਆਂ ਦੀਆਂ ਰਜਿਸਟਰੀਆਂ ਨਹੀਂ ਹੋਣਗੀਆਂ, ਗੈਰ ਕਾਨੂੰਨੀ ਕਲੋਨੀਆਂ ਨਹੀਂ ਉਸਰ ਸਕਦੀਆਂ, ਪੰਦਰਾਂ ਹਜ਼ਾਰ ਤੋਂ ਵੱਧ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਨੇ, ਲੋਕਾਂ ਨਾਲ ਧੋਖਾ ਕਰਦੇ ਨੇ, ਧੱਕਾ ਕਰਦੇ ਨੇ, ਲਿਆਓ ਐਨਓਸੀ ਸਾਰੇ ਵਿਭਾਗਾਂ ਦੀ, ਫੇਰ ਦੇਖਾਂਗੇ। ਤੇ ਐਨਓਸੀ ਲੈਣ ਦੇ ਨਾਂ ਤੇ ਪੰਜਾਬ 'ਚ ਗਰੋਹ ਖੜੇ ਹੋ ਗਏ, ਤੇ ਗਰੋਹਾਂ ਨਾਲ ਮਿਲ ਕੇ ਭ੍ਰਸ਼ਟ ਅਧਿਕਾਰੀਆਂ ਨੇ, ਰਜਿਸਟਰੀਆਂ ਕਰਨ ਵਾਲੇ ਅਧਿਕਾਰੀਆਂ ਨੇ ਪੈਸੇ ਦਾ ਖੇਲ ਵੀ ਕੀਤਾ। ਭ੍ਰਸ਼ਟ ਨੇ ਜਿਹੜੇ ਭ੍ਰਸ਼ਟਾਚਾਰੀ, ਜਿਹੜੇ ਰਿਸ਼ਵਤਖੋਰੀ ਨੇ ਉਹਨਾਂ ਨੇ, ਤੇ ਕਹਿੰਦੇ ਅੱਗੇ ਜਿਹੜੀ ਰਿਸ਼ਵਤ ਵੀਹ ਹਜ਼ਾਰ ਚੱਲਦੀ ਸੀ ਉਹ ਲੱਖ ਲੱਖ ਵੀ ਚੱਲੀ, ਤੇ ਲੱਖ ਲੱਖ ਲੈ ਕੇ ਰਜਿਸਟਰੀਆਂ ਵੀ ਹੋਈਆਂ, ਐਨਓਸੀ ਵੀ ਪੈਦਾ ਹੁੰਦੀ ਰਹੀ, ਤੇ ਜਿਹੜਾ ਵਿਚਾਰਾ ਕਰ ਨਹੀਂ ਸਕਦਾ ਸੀ ਰਜਿਸਟਰੀਆਂ ਵੀ ਨਹੀਂ ਹੋਈਆਂ। ਤੇ ਫਿਰ ਜਦੋਂ ਪਾਵਰ ਅਟਾਰਨੀ ਤੇ ਜਾਂਦੇ ਸੀ ਫਿਰ ਅਧਿਕਾਰੀ ਕਹਿੰਦੇ ਸੀ ਪਤਾ ਹੈ ਹੋਇਆ ਤਾਂ ਸੌਦਾ ਤੁਹਾਡੇ ਪਲਾਟ ਦਾ, ਆ ਪਾਵਰ ਅਟਾਰਨੀ ਦਾ ਡਰਾਮਾ ਹੈ, ਤੇ ਉਹਦੇ ਨਾਂ ਤੇ ਕਹਿੰਦੇ ਵੀ ਰਿਸ਼ਵਤ ਫਿਰ ਮੋਟੀ ਚੱਲਦੀ ਸੀ। ਸੋ ਇਹ ਸਾਰਾ ਖੇਲ ਚੱਲਿਆ। ਜਨਾਬ ਸਰਕਾਰ ਨੇ ਜੇਕਰ ਭ੍ਰਸ਼ਟਾਚਾਰੀ ਖਤਮ ਕਰਨ ਦੇ ਨਾਂ ਤੇ ਐਨਓਸੀ ਦੀ ਯੋਜਨਾ ਲਿਆਂਦੀ ਸੀ, ਤੇ ਜਦ ਤੁਸੀਂ ਕਹਿ ਰਹੇ ਸੀ ਕਿ ਅਸੀਂ ਇਹ ਕਮਾਲ ਕਰਤਾ, ਤੇ ਜੇ ਜਦ ਸਹੀ ਸੀ ਫਿਰ ਹੁਣ ਵਾਪਸ ਕਿਉਂ ਲਈ? ਤੇ ਜੇ ਵਾਪਸ ਹੀ ਲੈਣੀ ਸੀ ਫਿਰ ਲਿਆਂਦੀ ਕਿਉਂ ਸੀ? ਦੋਵਾਂ ਚੋਂ ਇੱਕ ਟਾਈਮ ਤੁਸੀਂ ਗਲਤ ਹੋ, ਇੱਕ ਟਾਈਮ ਤੁਸੀਂ ਸਹੀ ਹੋ, ਫਿਰ ਕੀ ਹੈ ਇਹ ਫੈਸਲਾ? ਹੁਣ ਵਾਪਸ ਲੈਣ ਪਿੱਛੇ ਕਹਿੰਦੇ ਇੱਕ ਤੀਰ ਨਾਲ ਤਿੰਨ ਤਿੰਨ ਨਿਸ਼ਾਨੇ ਕਰ ਰਹੀ ਹੈ ਸਰਕਾਰ। ਗੈਰ ਕਾਨੂੰਨੀ ਕਲੋਨੀਆਂ 'ਚ ਪਲਾਟ ਵਾਲਿਆਂ ਨੂੰ ਰਾਹਤ ਦਿਵਾਉਣ ਦੇ ਨਾਂ ਦੇ ਉੱਤੇ ਗੈਰ ਕਾਨੂੰਨੀ ਕਲੋਨੀ ਵਾਲਿਆਂ ਨੂੰ ਵੱਡੀ ਰਾਹਤ ਹੈ, ਤੇ ਉਹਨਾਂ ਨੂੰ ਵੱਡੀ ਰਾਹਤ ਮਿਲਣ ਦਾ ਮਤਲਬ ਪਾਰਟੀ ਫੰਡ ਦਾ ਰਾਹ ਖੁੱਲ੍ਹਦਾ ਹੈ। ਪ੍ਰਾਪਰਟੀ ਡੀਲਰ ਪੰਜਾਬ 'ਚ ਵੱਡੀਆਂ ਪੈਸੇ ਵਾਲੀਆਂ ਧਿਰਾਂ ਨੇ, ਹਰ ਉਹ ਆਪਣੇ ਪਿੰਡਾਂ ਕਸਬਿਆਂ ਵਾਲਾ ਪ੍ਰਾਪਰਟੀ ਡੀਲਰ ਨਾ ਸਮਝਿਆ ਕਰੋ, ਇਹ ਸ਼ਹਿਰੀ ਵੱਡੀਆਂ ਕਲੋਨੀਆਂ ਵਾਲੇ ਪ੍ਰਾਪਰਟੀ ਡੀਲਰ ਅਰਬਾਂ ਖਰਬਾਂ ਦਾ ਕਾਰੋਬਾਰ ਕਰਦੇ ਨੇ, ਤੇ ਫਿਰ ਇਹ ਪਾਰਟੀਆਂ ਨੂੰ ਫੰਡ ਵੀ ਦਿੰਦੇ ਹੋਣਗੇ। ਇਸ ਲਈ ਕਹਿੰਦੇ ਜੀ ਇਹ ਵੀਹ ਸੌ ਚੌਵੀ ਤੋਂ ਪਹਿਲਾਂ ਪਾਰਟੀ ਫੰਡ ਦੇ ਲਈ ਰਾਹ ਖੋਲ੍ਹਿਆ ਕਿ ਦੇਖੋ ਤੁਹਾਨੂੰ ਰਾਹਤ ਦੇਤੀ।
ਤੇ ਲੋਕਾਂ ਨੂੰ ਰਾਹਤ ਕਿ ਤੁਸੀਂ ਰਜਿਸਟਰੀਆਂ ਕਰਾ ਸਕਦੇ ਹੋ, ਕਿਸੇ ਐਨਓਸੀ ਦੀ ਲੋੜ ਨਹੀਂ। ਸੋ ਐਨ ਆਰ ਆਈ ਭਰਾ ਫਿਕਰ ਚ ਨੇ ਕਿ ਪਤਾ ਨਹੀਂ ਸਾਡੀਆਂ ਪਲਾਟਾਂ ਦਾ ਕੋਈ ਗੜਬੜ ਨਾ ਹੋ ਜਾਵੇ। ਭਾਈ, ਜੁਲਾਈ ਵੀਹ ਸੌ ਬਾਈ ਤੋਂ ਪਹਿਲਾਂ ਨਹੀਂ ਸੀ ਐਨਓਸੀ ਦਾ ਪ੍ਰੋਵੀਜ਼ਨ, ਇਹ ਵੀਹ ਸੌ ਬਾਈ ਚ ਲਿਆਏ ਸੀ, ਉਹ ਤੋਂ ਪਹਿਲਾਂ ਹੀ ਹੁੰਦਾ ਸੀ। ਸੋ ਇਸ ਲਈ ਲੋਕਾਂ ਨੂੰ ਰਾਹਤ ਦਾ ਮਤਲਬ ਕਿ ਦੇਖੋ ਜੀ, ਤੁਹਾਡੇ ਲਈ ਆਸਾਨ ਕਰਤਾ ਕੰਮ, ਹੁਣ ਸਾਨੂੰ ਵੋਟਾਂ ਪਾ ਦਿਓ। ਤੇ ਤੀਜਾ ਕੰਮ, ਕਹਿਣ ਵਾਲੇ ਤਾਂ ਇਹ ਵੀ ਕਹੀ ਜਾਂਦੇ ਨੇ ਕਿ ਇੰਨੀ ਦੇਰ ਚ ਪੈਸਾ ਬਣ ਗਿਆ ਜੀ, ਕਿੰਨਾ ਕੁਛ ਉੱਪਰ ਥੱਲੇ ਹੋਇਆ ਜੀ ਸਰਕਾਰਾਂ 'ਚ, ਪਾਰਟੀਆਂ 'ਚ। ਚਲੋ, ਪਰ ਸਰਕਾਰ ਦੇ ਲਈ ਦਿੱਕਤ ਇਹ ਸੀ ਕਿ ਸਰਕਾਰ ਦੇ ਖਜ਼ਾਨੇ 'ਚ ਪੈਸਾ ਆਉਣਾ ਰੁਕ ਗਿਆ ਸੀ। ਸਰਕਾਰ ਨੂੰ ਖਜ਼ਾਨੇ 'ਚ ਪੈਸਾ ਨਾ ਆਉਣ ਕਾਰਨ ਇਹ ਫੈਸਲਾ ਲੈਣਾ ਪਿਆ ਤੇ ਇਸ ਲਈ ਹੁਣ ਰਜਿਸਟਰੀਆਂ ਦਾ ਰਾਹ ਖੁੱਲੂਗਾ ਤਾਂ ਖਜ਼ਾਨੇ 'ਚ ਚੰਗੀ ਆਮਦਨ ਆਊਗੀ। ਉਸ ਪੱਖ ਤੋਂ ਵੀ ਸਰਕਾਰ ਅੰਕੜੇ ਵੀ ਕੱਲ੍ਹ ਨੂੰ ਦਿਖਾ ਸਕਦੀ ਕਿ ਦੇਖੋ ਇੰਨੀ ਕਮਾਈ ਵੱਧ ਗਈ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਹ ਐਲਾਨ ਵੀ ਆਪ ਕੀਤਾ, ਆਪਣੇ ਸੋਸ਼ਲ ਮੀਡੀਆ ਤੇ ਵੀ ਪਾਇਆ ਤੇ ਨਾਲ ਇਹ ਵੀ ਕਿਹਾ ਕਿ ਹੁਣ ਗੈਰ ਕਾਨੂੰਨੀ ਕਲੋਨੀਆਂ ਜੇਕਰ ਉਸਰਨਗੀਆਂ ਨਵੀਆਂ ਤਾਂ ਹੁਣ ਨਹੀਂ ਉਸਰ ਸਕਦੀਆਂ, ਕਿਉਂਕਿ ਅਸੀਂ ਹੁਣ ਕਲੋਨੀਆਂ ਜਿਹਨੇ ਵੀ ਬਣਾਉਣੀਆਂ ਨੇ ਉਹਦੇ ਲਈ ਅਸੀਂ ਨਵੀਂ ਯੋਜਨਾ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਬਕਾਇਦਾ ਲਾਲ ਰੰਗ ਦੇ ਸਟੈਂਪ ਹੋਣਗੇ, ਉਹ ਸਟੈਂਪ ਪੇਪਰ ਤਾਂ ਹੀ ਜਾਰੀ ਹੋਣਗੇ ਜੇਕਰ ਤੁਸੀਂ ਸੀਵਰੇਜ ਦਾ ਵੀ, ਪਾਣੀ ਦਾ ਵੀ, ਬਿਜਲੀ ਦਾ ਵੀ, ਹੈਂ ਹੜ੍ਹਾਂ ਤੋਂ ਪਾਣੀ ਦੀ ਨਿਕਾਸੀ ਦਾ ਵੀ, ਹੈਂ ਅੱਗ ਬੁਝਾਊ ਜੰਤਰ ਦਾ ਵੀ ਸਾਰਾ ਕੁਝ ਪ੍ਰਬੰਧ ਹੋਊਗਾ, ਫਿਰ ਤੁਹਾਨੂੰ ਮਤਲਬ ਕਿ ਕਲੋਨੀ ਬਣਾਉਣ ਦਾ ਮੌਕਾ ਮਿਲੂਗਾ ਤੇ ਨਵੇਂ ਸਟੈਂਪ ਪੇਪਰ ਲਾਲ ਰੰਗ ਦੇ ਜਾਰੀ ਹੋਣਗੇ। ਕਹਿੰਦੇ ਅਸੀਂ ਇਸ ਲਈ ਰੰਗ ਵਾਲਾ ਕੋਡ ਲੈ ਕੇ ਆ ਰਹੇ ਹਾਂ ਤੇ ਇੱਧਰ ਇਹਦੇ ਨਾਲ ਕਹਿੰਦੇ ਅਸੀਂ ਆਮ ਲੋਕਾਂ ਨੂੰ ਰਾਹਤ ਦੇ ਰਹੇ ਹਾਂ। ਸੋ ਇਹ ਰਾਹਤ ਖਜ਼ਾਨੇ ਲਈ ਵੀ ਆ, ਇਹ ਰਾਹਤ ਲੋਕਾਂ ਲਈ ਵੀ ਆ ਤੇ ਰਾਹਤ ਪਾਰਟੀ ਤੇ ਸਰਕਾਰ ਲਈ ਵੀ ਆ। ਸੋ ਇਹ ਵੀਹ ਸੌ ਚੌਵੀ ਦੀਆਂ ਵੋਟਾਂ ਨੂੰ ਧਿਆਨ 'ਚ ਰੱਖ ਕੇ ਕਹਿੰਦੇ ਕੀਤਾ ਗਿਆ ਫੈਸਲਾ। ਚਲੋ, ਰਾਹਤ ਤਾਂ ਨਹੀਂ ਮਿਲਦੀ ਪਰ ਜਨਾਬ, ਧਰਨੇ ਹੀ ਨਹੀਂ ਰਾਹਤ ਲੈਣ ਦਿੰਦੇ। ਹੁਣ ਕਹਿੰਦੇ ਜੀ ਏਕਤਾ ਉਗਰਾਹਾਂ ਗਰੁੱਪ ਨੇ ਧਰਨੇ ਦਾ ਕੰਮ ਫੜ ਲਿਆ, ਕਹਿੰਦੇ ਜੀ ਸ਼ੁਰੂ ਕਰਤਾ ਅੰਦੋਲਨ। ਪੰਜਾਬ ਦੇ ਵਿੱਚ ਕਹਿੰਦੇ ਭਾਰਤੀ ਏਕਤਾ ਉਗਰਾਹਾਂ ਜਥੇਬੰਦੀ ਨੇ ਕਹਿੰਦੇ ਜੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾਤੇ ਤੇ ਕਹਿੰਦੇ ਜੀ ਅਸੀਂ ਪੰਜਾਬ ਦੇ ਵਿੱਚ ਆਪਣੀ ਖੇਤੀ ਨੀਤੀ ਨੂੰ ਲੈ ਕੇ ਤੇ ਸਾਡੀਆਂ ਜਾਇਜ਼ ਪੰਜਾਬ ਹਿਤੈਸ਼ੀ, ਕਿਸਾਨ ਹਿਤੈਸ਼ੀ ਮੰਗਾਂ ਨੂੰ ਲੈ ਕੇ ਇਹ ਧਰਨਾ ਸ਼ੁਰੂ ਹੋਇਆ। ਦੋ ਦਿਨ ਤੋਂ ਚੱਲੀ ਜਾਂਦਾ ਤੇ ਤਿੰਨ ਦਿਨ ਹੋਰ ਚਲਾਵਾਂਗੇ, ਕਹਿੰਦੇ ਪੰਜ ਦਿਨ ਧਰਨਾ ਲਾਵਾਂਗੇ। ਪੰਜਵੇਂ ਦਿਨ ਵੀ ਜੇਕਰ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਫਿਰ ਚੰਡੀਗੜ੍ਹ ਨੂੰ ਕੂਚ ਕਰਾਂਗੇ। ਜੀ ਹਾਂ, ਬਕਾਇਦਾ ਤੌਰ ਤੇ ਛੇ ਤਰੀਕ, ਸੱਤ ਤਰੀਕ, ਅੱਠ ਤਰੀਕ, ਨੌ ਤਰੀਕ, ਦਸ ਤਰੀਕ, ਦਸ ਫਰਵਰੀ ਤੱਕ ਕਹਿੰਦੇ ਜੀ ਪੰਜਾਬ 'ਚ ਧਰਨੇ ਲਾਉਣੇ ਆ ਅਸੀਂ। ਸਾਰੇ ਡੀਸੀ ਦਫ਼ਤਰਾਂ ਮੂਹਰੇ ਅਸੀਂ ਬੈਠ ਗਏ ਆ ਤੇ ਆਪਣੀ ਖੇਤੀ ਨੀਤੀ ਦੀ ਮੰਗ ਕਰਦੇ ਆ ਤੇ ਕੁਝ ਹੋਰ ਮੰਗਾਂ ਨੇ। ਜੇਕਰ ਇਹ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਤਾਂ ਅਸੀਂ ਚੰਡੀਗੜ੍ਹ ਕੰਨੀ ਨੂੰ ਕੂਚ ਕਰਨ ਦਾ ਫੈਸਲਾ ਲਵਾਂਗੇ, ਫਿਰ ਚੰਡੀਗੜ੍ਹ 'ਚ ਪੱਕਾ ਮੋਰਚਾ ਲਾਵਾਂਗੇ। ਅਜੇ ਭਾਨਾ ਸਿੱਧੂ ਵਾਲਾ ਮਾਮਲਾ, ਹੈਂ ਮਾਸਟਰ ਵਾਲਾ ਮਾਮਲਾ, ਹੋਰ ਕੱਚੇ ਪੱਕੇ ਵਾਲਾ ਮਾਮਲਾ ਉਹ ਚੱਲੀ ਜਾਂਦੇ ਨੇ, ਉਹਦੇ ਵਿਚਾਲੇ ਹੁਣ ਆਹ ਮੋਰਚੇ। ਇੱਕ ਦਿੱਲੀ ਨੂੰ ਜਾਣ ਦੀ ਤਿਆਰੀਆਂ ਜਥੇਬੰਦੀਆਂ, ਡੱਲੇਵਾਲ ਧਿਰ ਤੇ ਪੰਨੂ ਪੰਧੇਰ ਵਾਲੇ, ਉਹਨਾਂ ਦੀ ਪੂਰੀ ਤਿਆਰੀ ਹੈ, ਕਹਿੰਦੇ ਦਿੱਲੀ ਚੱਲੇ ਆ। ਉਧਰ ਐਸਕੇਐਮ 'ਚ ਰਾਜੇਵਾਲ ਹੁਣੀ ਵਾਪਸ ਆ ਕੇ ਕਹਿੰਦੇ ਜੀ ਉਹ ਆਪਣੀ ਤਿਆਰੀ ਕਰ ਰਹੇ ਨੇ ਕਿ ਨਵੇਂ ਮੋਰਚੇ ਆਪਾਂ ਕਿਵੇਂ ਲਾਉਣੇ ਆ ਪਾਣੀਆਂ ਦੇ ਮਸਲਿਆਂ ਤੇ, ਤੇ ਇੱਧਰ ਏਕਤਾ ਉਗਰਾਹਾਂ ਗਰੁੱਪ ਵਾਲਿਆਂ ਨੇ ਝੰਡਾ ਵੀ ਕੱਢਤਾ। ਚਲੋ ਮੰਗਾਂ ਗੌਰ ਕਰੋ ਤੁਸੀਂ ਪਹਿਲਾਂ। ਕਹਿੰਦੇ ਜੀ ਪੰਜਾਬ ਦੀ ਆਪਣੀ ਖੇਤੀ ਨੀਤੀ ਹੋਵੇ, ਇਹ ਕਹਿੰਦੇ ਕਿ ਬਕਾਇਦਾ ਮੁੱਖ ਮੰਤਰੀ ਸਾਹਿਬ ਨੇ ਸਾਡੇ ਤੋਂ ਸੁਝਾਅ ਮੰਗੇ ਸੀ ਤੇ ਉਹ ਸੁਝਾਅ ਮੰਗ ਕੇ ਉਹਨਾਂ ਤੇ ਅਮਲ ਹੀ ਨਹੀਂ ਕੀਤਾ ਅਜੇ ਤੱਕ, ਪੂਣੀ ਵੀ ਨਹੀਂ ਕੱਤੀ, ਗੱਲ ਵੀ ਨਹੀਂ ਕੋਈ ਅੱਗੇ ਤੋਰੀ। ਫਿਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਸੂਬਾ ਹੀ ਵਿਸ਼ਾ, ਤੇ ਇਸ ਲਈ ਕਹਿੰਦੇ ਆਪਣੀ ਖੇਤੀ ਨੀਤੀ ਕਿੱਥੇ ਹੈ? ਪਹਿਲੀ ਮੰਗ ਸਾਡੀ ਹੈ ਕਿ ਸਾਡੀ ਆਪਣੀ ਖੇਤੀ ਨੀਤੀ ਬਣੇ। ਦੂਜੀ ਮੰਗ ਹੈ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਤੀਜੀ ਮੰਗ ਹੈ ਕਿ ਵਿਸ਼ਵ ਬੈਂਕ ਤੇ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਤੋਂ ਦੂਰ ਕੀਤਾ ਜਾਵੇ, ਬਾਹਰ ਕੀਤਾ ਜਾਵੇ। ਚੌਥੀ ਮੰਗ ਹੈ ਜੀ ਜ਼ਮੀਨਾਂ ਦੀ ਕੁਰਕੀ ਤੇ ਜਿਹੜੇ ਕਬਜ਼ੇ ਵਾਲੇ ਵਾਰੰਟ ਨੇ ਉਹ ਰੱਦ ਕੀਤੇ ਜਾਣ, ਹੈ ਨਾ ਜੀ। ਜਿਹੜੇ ਬੇਜ਼ਮੀਨੇ ਕਿਸਾਨ ਤੇ ਮਜ਼ਦੂਰ ਨੇ ਉਹਨਾਂ ਨੂੰ ਜ਼ਮੀਨਾਂ ਦੇ ਟੁਕੜੇ ਅਲਾਟ ਕੀਤੇ ਜਾਣ, ਹੈਂ। ਖੇਤੀ ਦੇ ਲਈ ਕਰਜ਼ਾ ਜਿਹੜਾ ਉਹ ਵਿਆਜ ਮੁਕਤ ਕੀਤਾ ਜਾਵੇ। ਕਿਸਾਨਾਂ ਮਜ਼ਦੂਰਾਂ ਨੂੰ ਜਿੰਨਾ ਕਰਜ਼ਾ ਹੁਣ ਤੱਕ ਮਿਲਿਆ ਕਿਸੇ ਵੀ ਪ੍ਰਾਈਵੇਟ ਬੈਂਕ ਦਾ, ਸਹਿਕਾਰੀ ਬੈਂਕ ਦਾ, ਸਰਕਾਰੀ ਬੈਂਕ ਦਾ, ਆੜ੍ਹਤੀ ਵਾਲਾ, ਸਾਰਿਆਂ ਤੇ ਲੀਕ ਵੱਜੇ, ਹੈਂ। ਕੋਈ ਹੜ੍ਹ ਆਉਂਦਾ ਹੈ, ਮੀਂਹ ਆਉਂਦਾ ਹੈ, ਸੋਕਾ ਪੈਂਦਾ, ਅੱਗ ਲੱਗਦੀ ਹੈ, ਔਲੇ ਗਿਰਦੇ ਨੇ, ਉਹਦੇ ਨਾਲ ਫਸਲ ਦਾ ਨੁਕਸਾਨ ਜਿਹੜਾ ਹੁੰਦਾ ਉਹਦਾ ਤੈਅ ਸਮੇਂ 'ਚ ਪੰਜ ਦਿਨ, ਸੱਤ ਦਿਨ, ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ, ਜਿਹੜਾ ਵੀ ਤੈਅ ਕਰਨਾ ਉਹਨੇ ਦਿਨਾਂ 'ਚ ਤੁਰੰਤ ਮੁਆਵਜ਼ਾ ਮਿਲੇ। ਫਿਰ ਕਹਿੰਦੇ ਜੀ ਭਾਰਤਮਾਲਾ ਪ੍ਰੋਜੈਕਟ ਤੇ ਜਿਹੜੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕੀਤੀਆਂ ਜਾਂਦੀਆਂ, ਇਹ ਯੋਜਨਾਵਾਂ ਰੋਕ ਲਾਵੇ, ਪੰਜਾਬ ਸਰਕਾਰ ਇਹ 'ਚ ਪਹਿਰੇਦਾਰੀ ਕਰੇ। ਤੇ ਇਸੇ ਤਰ੍ਹਾਂ ਕਹਿੰਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਬਜ਼ੁਰਗ ਹੋ ਕੇ ਜਿੱਦਾਂ ਰਿਟਾਇਰਮੈਂਟ ਵਾਲਿਆਂ ਨੂੰ ਰਿਟਾਇਰਮੈਂਟ ਹੋਣ ਤੇ ਫੰਡ ਮਿਲਦੇ ਆ, ਘੱਟੋ ਘੱਟ ਕਿਸਾਨਾਂ ਮਜ਼ਦੂਰਾਂ ਨੂੰ ਬੁਢਾਪੇ ਦੇ ਵਿੱਚ ਜਾ ਕੇ ਦਸ ਦਸ ਹਜ਼ਾਰ ਦੀ ਪੈਨਸ਼ਨ ਜ਼ਰੂਰ ਮਿਲੇ। ਸੋ ਇਹ ਸਵਾਲਾਂ ਨਾਲ ਇਹ ਮੰਗਾਂ ਲੈ ਕੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਤੇ ਨੇ, ਤੇ ਇਹ ਧਰਨੇ ਦੇ ਵਿੱਚ ਇਹ ਮੰਗਾਂ ਨੇ, ਤੇ ਜੇਕਰ ਕਹਿੰਦੇ ਮੰਗਾਂ ਪ੍ਰਵਾਨ ਨਾ ਹੋਈਆਂ ਤਾਂ ਅਸੀਂ ਫਿਰ ਚੰਡੀਗੜ੍ਹ ਵੱਲ ਆਪਣਾ ਮੋਰਚਾ ਰੁਖ ਕਰਾਂਗੇ। ਸੋ ਇਸ ਲਈ ਪੰਜਾਬ ਸਰਕਾਰ ਦੇ ਲਈ ਰਾਹਤ ਨਹੀਂ ਹੈ ਜਨਾਬ, ਤਿਆਰ ਰਹੋ ਜਾਂ ਇਹਨਾਂ ਦੀਆਂ ਗੱਲਾਂ ਗੌਰ ਕਰੋ। ਤੁਸੀਂ ਤਾਂ ਬੱਸਾਂ ਵਾਲਾ ਮਸਲਾ ਨਹੀਂ ਅਜੇ ਤੱਕ ਹੱਲ ਕਰ ਸਕੇ। ਬਵੰਜਾ ਸੀਟਾਂ ਵਾਲੇ ਮਸਲੇ ਦੇ ਉੱਤੇ ਡਰਾਈਵਰਾਂ ਕੰਡਕਟਰਾਂ ਨੇ ਹਿੱਟ ਐਂਡ ਰਨ ਵਾਲੇ ਮਾਮਲੇ ਤੇ ਜਿਹੜਾ ਸਟੈਂਡ ਲਿਆ, ਉਸ ਪਹਿਲੂ ਦੇ ਉੱਤੇ ਦਿੱਕਤ ਆਮ ਲੋਕਾਂ ਨੂੰ, ਮੁਸ਼ਕਲ ਆਮ ਲੋਕਾਂ ਨੂੰ, ਚਾਹੇ ਉਹ ਜਵਾਕਾਂ ਦੀ ਮੁਸ਼ਕਲ ਹੋਵੇ, ਚਾਹੇ ਉਹ ਰੁਜ਼ਗਾਰ ਤੇ ਜਾਣ ਵਾਲਿਆਂ ਦੀ ਹੋਵੇ, ਚਾਹੇ ਉਹ ਕੱਚੇ ਪ੍ਰਾਈਵੇਟ ਮੁਲਾਜ਼ਮ ਹੋਣ ਜਾਂ ਸਰਕਾਰੀ ਮੁਲਾਜ਼ਮ, ਉਹਨਾਂ ਦੀ ਮੁਸ਼ਕਲ ਹੋਵੇ। ਅਜੇ ਤੱਕ ਉਹ ਬੈਠ ਕਰਾਂਗੇ ਜੀ, ਦੇਖਾਂਗੇ ਜੀ, ਕਰਾਂਗੇ, ਉਹ ਮਸਲੇ ਨਹੀਂ ਹੱਲ ਹੋ ਰਹੇ। ਤੇ ਇੱਧਰ ਕਿਸਾਨੀ ਅੰਦੋਲਨ, ਉਧਰ ਬੇਰੁਜ਼ਗਾਰੀ ਅੰਦੋਲਨ, ਉਧਰ ਪੰਜਾਬ ਦੇ ਵਿੱਚ ਧੱਕੇਸ਼ਾਹੀ ਪੁਲਿਸ ਤੰਤਰ ਦੀ, ਉਹਦੇ ਖਿਲਾਫ ਅੰਦੋਲਨ। ਸੋ ਰਾਹਤ ਨਹੀਂ ਮਿਲਦੀ ਜਨਾਬ ਜੇਕਰ ਲੋਕਾਂ ਦੀ ਨਹੀਂ ਸੁਣੋਗੇ। ਇਸੇ ਲਈ ਅਸੀਂ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।